ਇੱਧਰੋਂ ਆਏ, ਅਸੀਂ ਤਿਆਰ ਹੋਣ ਦੇ ਜਾਣ ਡੇ ਤੇ ਇੱਧਰੋਂ ਮੁੰਡਾ ਮੇਰੇ ਕੱਪੜੇ ਲੈ ਕੇ ਆਉਣ ਡਿਆ, ਮੰਗ ਕੇ ਲੈਣ ਡੇ ਤੇ ਜਾਣਾ ਇਕੱਠ ਤੇ ਜਾਣਾ, ਤੇ ਇੱਥੇ ਠਾੜ ਠਾੜ ਗੋਲੀਆਂ ਚਲਾ ਕੇ ਗਾਂਹ ਗਏ ਤੇ ਵੱਡਾ ਮੁੰਡਾ ਤੇ ਇੱਟਾਂ ਮਾਰਨ ਡਿਆ ਜਦੋਂ, ਤੇ ਉਹ ਇੱਧਰ ਨੂੰ ਭੱਜ ਗਏ ਸਾਰੇ ਜਾਣੇ।
ਕਿੰਨੀ ਜਿਹਨੂੰ ਗੋਲੀ ਲੱਗੀ, ਕਿੰਨੀ ਉਮਰ ਉਹਦੀ?
ਉਹ 18 ਕਿੰਨੀ, 18 ਵੀ ਨਹੀਂ, ਕਿੰਨੀ 17 ਕੁ ਸਾਲ ਦਾ ਵਾ ਮਸਾਂ ਹੀ।
ਕੋਈ ਰੰਜਿਸ਼ ਲੱਗਦੀ ਹੈ ਕਿਸੇ ਨਾਲ?
ਨਾ, ਕੋਈ ਸਾਡੀ ਨੀ ਹੈਗੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਸੇ ਨਾਲ ਲੜਾਈ ਨਹੀਂ, ਕੋਈ ਘੋਲ ਨਹੀਂ। ਉਹਨਾਂ ਕਾਸ਼।
ਤੇ ਕੋਈ
ਗੋਲੀਆਂ ਕਿੰਨੇ ਤੋਂ ਆ ਰਹੀਆਂ?
ਪਤਾ ਨਹੀਂ, ਸ਼ੇਖਪੁਰੇ ਦੇ ਮੁਹੱਲੇ ਦੇ ਮੁੰਡੇ ਆ, ਉਧਰੋਂ ਆਏ ਆ। ਇੱਧਰ ਉਹ ਚੌਂਕ 'ਚ ਮਾਰਦੇ ਆ, ਉੱਥੇ ਮੁੰਡਾ ਲੀੜੇ ਲੈ ਕੇ ਆਉਂਦਾ, ਉਹ ਭੋਟੇ ਦੁਕਾਨ ਦੇ ਲਾਗੇ ਉੱਥੇ ਮਾਰ ਕੇ ਉੱਥੇ ਸੁੱਟਤਾ।
ਤੇ ਹੁਣ ਕਿੱਥੇ ਮੁੰਡਾ?
ਮੁੰਡਾ ਮਾਨਾ ਵਾਲਾ ਹਸਪਤਾਲ ਖੜਿਆ ਜੇ।
ਕੀ ਮੰਗ ਕਰਦੇ?
ਕੀ ਕਰੀਏ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕੀ ਕਹਿਣਾ।
ਇਹਦਾ ਲੱਗਦਾ ਕਿਹਦਾ ਮੁੰਡਾ ਜਿਹਦੇ ਗੋਲੀਆਂ ਵੱਜੀਆਂ?
ਮੇਰਾ ਦੋਹਤਾ ਆ।
ਕੀ ਨਾਂ ਦਾ?
ਕਾਸ਼।
ਡੈਡੀ ਦਾ ਨਾਮ?
ਰਾਮ ਸ਼ਰਨ।
ਤੇ ਕਿੰਨੇ ਵਜੇ ਦੀ ਗੱਲ ਆ?
ਆ ਹੁਣੇ ਆ 10-15 ਮਿੰਟ ਹੀ ਹੋਏ ਸਾਰੇ ਤੁਹਾਡੇ।
ਤੇ ਕਿੰਨੇ ਜਣੇ ਸੀ, ਕਿੰਨੇ ਆਏ ਉਹ ਗੋਲੀਆਂ ਮਾਰਨ?
ਅਸੀਂ ਤੇ ਅੰਦਰੋਂ ਨਿਕਲੇ ਆਂਦੇ ਪੰਜ ਜਾਣੇ, ਅਸੀਂ ਤੇ ਅੰਦਰੋਂ ਨਿਕਲੇ, ਅਸੀਂ ਤੇ ਤਿਆਰ ਹੋਣ ਦੇ, ਲੀੜੇ ਲੂੜੇ ਪਾਉਣ ਡੇ ਆਂਦੇ ਜਾਣਾ ਹੀ ਇਕੱਠ ਤੇ। ਤੇ ਉਹਨਾਂ 'ਚ ਮੋਟਰਸਾਈਕਲਾਂ ਦੇ, ਇੱਕ ਮੋਟਰਸਾਈਕਲ ਆ ਪਿਆ ਜੇ ਉਹਨਾਂ ਦਾ।
ਕਾਹਤੇ ਆਏ? ਤੇ ਇਹ ਮੋਟਰਸਾਈਕਲ ਕਿਹਦਾ?
ਉਹਨਾਂ ਦਾ ਜਿਹੜੇ ਬੰਦੇ ਭੱਜ ਗਏ ਜਿਹੜੇ ਮਾਰ ਕੇ। ਹਾਂਜੀ।
ਤੁਹਾਡਾ?
ਮੈਂ ਨਾ ਜਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਹੈ?
ਪਤਾ ਨਹੀਂ ਸਰ, ਇੱਧਰੋਂ ਆਏ, ਗੋਲੀਆਂ ਮਾਰ ਗਏ ਆ। ਪਹਿਲਾਂ ਉਹਦੇ ਪਿਓ ਨੂੰ ਆਲਾ ਸਾਲ ਖੰਡ ਹੋਇਆ, ਉਹਨੂੰ ਆਲੇ ਆਲੇ ਭੁੱਲਿਆ ਨਹੀਂ ਜਾਣ ਡੇ, ਤੇ ਫਿਰ ਆਹ ਨਵਾਂ ਚਾਂਸ ਫੇਰ ਕਰ ਦਿੱਤਾ।
ਉਹਨਾਂ ਦਾ ਕੀ ਨਾਂ ਸੀ?
ਕਿੰਨਾ ਦਾ?
ਜਿਹਦੇ ਡੈਡੀ ਤੇ ਪਹਿਲਾਂ ਮਾਰੀਆਂ ਗੋਲੀਆਂ।
ਰਾਮ ਸ਼ਰਨ।
ਤਾਂ ਕਿੰਨਾ ਚਿਰ ਹੋਇਆ ਉਹਨਾਂ ਨੂੰ ਗੋਲੀਆਂ ਮਾਰੀਆਂ?
ਉਹਨਾਂ ਸਾਲ ਵੀ ਨਹੀਂ ਹੋਇਆ ਹਲੇ, ਸਾਲ ਡੇਢ ਸਾਲ ਹੋ ਗਿਆ ਹੋਣਾ ਬਸ ਬਸ ਡੇਢ ਸਾਲ ਹੋਇਆ ਹਲੇ।
ਤੇ ਅੱਜ ਕੀ ਗੱਲ ਹੋਈ?
ਉਹ ਵੀ ਇਹੋ ਮੌਕਾ, ਇਹੋ ਟਾਈਮ ਇੱਥੇ ਹੀ।
ਕੋਈ ਪੁਰਾਣੀ ਰੰਜਿਸ਼ ਚੱਲਦੀ ਪਈ ਹੈ?
ਨਹੀਂ, ਸਾਡੀ ਹੋਰ ਨਹੀਂ ਕੋਈ ਚੱਲਦੀ।
ਫਿਰ ਕੀ ਕਾਰਨ ਰਿਹਾ ਗੋਲੀਆਂ ਚਲਾਉਣ ਦਾ?
ਹੁਣ ਇਹ ਉਹਨਾਂ ਨੂੰ ਪਤਾ ਵੀ ਕੀ ਕਾਰਨ ਹੋਇਆ, ਕਾਹਤੋਂ ਮਾਰ ਕੇ, ਕੀ ਚੱਕਰ ਹੋਇਆ।
ਕਿੱਥੇ ਲੱਗੀ ਗੋਲੀ?
ਤੁਹਾਡਾ ਬੇਟਾ ਕੀ ਕੰਮ ਕਰਦਾ?
ਇਹੋ ਦਿਹਾੜੀ ਕਰਦੇ, ਲਵਾਈਆਂ ਨਾਲ ਜਾਂਦੇ ਵਿਚਾਰੇ।
ਉਮਰ ਕਿੰਨੀ ਹੈ ਜਿਹਦੇ ਗੋਲੀ ਲੱਗੀ ਆ ਤੇ ਕੀ ਨਾਮ ਕੀ ਆ?
17 ਸਾਲ। ਕਾਸ਼।
ਕੀ ਕੰਮ ਕਰਦਾ ਵਾ?
ਤੇ ਹੁਣ ਕੀ ਹਾਲ,
ਲਵਾਈਆਂ ਨਾਲ ਜਾਂਦਾ ਕੰਮ ਤੇ।
ਹੁਣ ਕੀ ਹਾਲ ਉਹਦਾ ਮੁੰਡੇ ਦਾ, ਠੀਕ ਆ?
ਹਾਂ, ਗਏ ਆ, ਹੁਣ ਲੈ ਕੇ ਪਏ ਆ, ਵੇਖੋ ਹੁਣ ਕੀ ਹੁੰਦਾ, ਆਂਦੇ ਪੈਰ ਤੇ ਵੱਜੀ ਗੋਲੀ।
ਕਿੰਨੇ ਰੌਂਦ ਫਾਇਰ ਹੋਏ ਆ ਜੀ?
ਕਿੰਨੀਆਂ ਕੁ ਗੋਲੀਆਂ ਚਲਾਈਆਂ?
ਆਹ ਤਾਂ ਵੇਖਿਆ ਹੀ ਆ ਤੁਸੀਂ ਉੱਥੇ, ਹੁਣ ਵੇਖ ਲਈ ਆ ਵੀ ਮੈਨੂੰ ਤੇ ਵੇਖੇ ਨੀ ਕਿੰਨੇ ਆ ਤੇ ਕਿੰਨੇ ਨੇ, ਚਾਰ ਆ ਤੇ ਪੰਜ ਆ, ਇਹਨਾਂ ਨੀ ਮੈਨੂੰ ਪਤਾ ਕਿੰਨੇ ਆ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ ਹੈ?
ਹਾਂਜੀ।
ਕੀ ਕਿਹਾ ਪੁਲਿਸ ਪ੍ਰਸ਼ਾਸਨ ਵੱਲੋਂ?
ਉਹ ਡਏ ਆ, ਕਾਰਵਾਈ ਕਰਨ ਆਏ ਆ।
ਕੀ ਮੰਗ ਕੀ ਕਰਦੇ ਜੋ ਹੁਣ ਤੁਸੀਂ?
ਬਸ ਕਾਰਵਾਈ ਕਰੋ ਉਹਨਾਂ ਨੂੰ, ਜਿੰਨਾ ਵੀ ਸਖਤ ਤੋਂ ਸਖਤ ਜੋ ਵੀ ਕਰਨਾ ਕਰੋ।
ਹਾਂਜੀ, ਕੀ ਨਾਂ ਤੁਹਾਡਾ ਜੀ?
ये लड़ाई वे खड़े थे यहाँ पे, दो बंदे खड़े थे, दो बंदे उसके गोली मार के जो है ना यहाँ से बच के आ रहे थे, भाग के आ रहे थे, तो यहाँ गाड़ी रपट गई, तो यहाँ पे दो बंदूक उनकी गन यहीं पे गिर गई, ठाव के बस डेढ़ डेढ़ गोली चलाने लगे हुए। हमने भी शटर अपना बंद कर लिया।
कब की बात है?
ये अभी की बात है, आधे घंटे की बात है, आधा एक घंटा।
कितनी गोली चली है?
गोली तो चली कम से कम 10-12 गोली चली, 15 गोली चली।
कितने आदमी थे जो आए थे यहाँ?
दो बंदे थे।
ये जरा मोटरसाइकिल है, किसका है?
ਪੰਜ ਜਣੇ ਨੀ
ये उनका ही है मोटरसाइकिल
ਉਹਨਾਂ ਦਾ ਹੀ ਆ।
छोड़ कर भाग गए?
भी। हाँ, वे छोड़ के भाग गए, दो बंदे थे।
ਕਿਤਨੇ ਆਦਮੀ?
कितने आदमी को गोली लगी है?
गोली एक ही आदमी के लगी है पैर में, एक ही गोली लगी है।
कितनी गोली लगी है?
ਪੁਲਿਸ ਆਈ?
पुलिस तो आई है अभी, थोड़ा आई थी, अब गई है कहीं को।
ਵੈਸੇ ਮਾਹੌਲ ਬਣਾ ਡਰ ਦਾ।
माहौल ऐसी है बस।
ਕੀ ਗੱਲ ਹੋਈ ਜੀ?
ਭਾਜੀ ਪਤਾ ਨੀ ਇੱਧਰੋਂ ਆਏ, ਅਸੀਂ ਤੇ ਤਿਆਰ ਹੋਣ ਡੇ ਜਾਣ ਡੇ ਤੇ ਇੱਧਰੋਂ ਮੁੰਡਾ ਮੇਰਾ ਕੱਪੜੇ ਲੈ ਕੇ ਆਉਣ ਡਿਆ, ਮੰਗ ਕੇ ਲੈ ਆਉਣ ਡਿਆ ਤੇ ਜਾਣਾ ਸੀ ਇਕੱਠ ਤੇ ਜਾਣਾ ਤੇ ਇੱਥੇ ਠਾਹ ਠਾਹ ਗੋਲੀਆਂ ਚਲਾ ਕੇ ਗਾਂਹ ਗਏ ਤੇ ਵੱਡਾ ਮੁੰਡਾ ਇੱਥੇ ਇੱਟਾਂ ਮਾਰਨ ਡਿਆ ਜਦੋਂ ਤੇ ਉਹ ਇੱਧਰ ਨੂੰ ਭੱਜ ਗਏ ਸਾਰੇ ਜਾਣੇ।
ਕਿੰਨੀ ਜਿਹਨੂੰ ਗੋਲੀ ਲੱਗੀ, ਕਿੰਨੀ ਉਮਰ ਉਹਦੀ?
ਉਹ 18 ਕਿੰਨੀ 18 ਵੀ ਨਹੀਂ, ਕਿੰਨੀ 17 ਕੁ ਸਾਲ ਦਾ ਵਾ ਮਸਾਂ ਹੀ।
ਕੋਈ ਰੰਜਿਸ਼ ਲੱਗਦੀ ਹੈ ਕਿਸੇ ਨਾਲ?
ਨਾ ਕੋਈ ਸਾਡੀ ਨੀ ਹੈਗੀ ਨੀ ਕੋਈ ਗੱਲ ਨੀ, ਕੋਈ ਬਾਤ ਨੀ, ਕਿਸੇ ਨਾਲ ਲੜਾਈ ਨੀ, ਕੋਈ ਘੋਲ ਨੀ।
ਕੀ ਨਾਂ ਕੀ ਉਹਦਾ?
ਉਹ ਨਕਾਸ਼।
ਇੱਕ ਬੰਦ।
ਤੇ ਗੋਲੀਆਂ ਕਿੰਨੇ ਮਾਰੀਆਂ?
ਪਤਾ ਨੀ ਸ਼ੇਖੂਪੁਰੇ ਦੇ ਮੁਹੱਲੇ ਦੇ ਮੁੰਡੇ ਆ, ਉਧਰੋਂ ਆਏ ਆ। ਇੱਧਰ ਉਹ ਚੌਂਕ 'ਚ ਮਾਰਦੇ ਆ, ਉੱਥੇ ਮੁੰਡਾ ਲੀੜੇ ਲੈ ਕੇ ਆਉਂਦਾ, ਘੋਟੇ ਦੁਕਾਨ ਦੇ ਲਾਗੇ ਉੱਥੇ ਮਾਰ ਕੇ ਉੱਥੇ ਸੁੱਟਤਾ।
ਤੇ ਹੁਣ ਕਿੱਥੇ ਮੁੰਡਾ?
ਮੁੰਡਾ ਮਾਨਾ ਵਾਲਾ ਹਸਪਤਾਲ ਖੜਿਆ ਜੇ।
ਕੀ ਮੰਗ ਕਰਦੇ?
ਕੀ ਕਰੀਏ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕੀ ਕਹਿਣਾ।
ਕਿਹਦਾ ਲੜਕਾ ਕਿਹਦਾ ਮੁੰਡਾ ਜਿਹੜਾ ਗੋਲੀਆਂ ਵੱਜੀਆਂ?
ਮੇਰਾ ਦੋਹਤਾ ਆ।
ਕੀ ਨਾਂ ਦਾ?
ਕਾਸ਼।
ਡੈਡੀ ਦਾ ਨਾਮ?
ਇਹ ਲਗਭਗ 11:30 ਤੋਂ 12 ਵਜੇ ਦੇ ਵਿੱਚ ਵਿੱਚ ਜਿਹੜੀ ਆ ਇੱਕ ਇੱਥੇ ਜਿਹੜੀ ਬੜੀ ਬੈਡ ਜਿਹੜੀ ਆ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਜਿਹਦੇ ਕਰਕੇ ਅਸੀਂ ਇੱਥੇ ਆਏ ਆ। ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਂਕ ਆ ਵਾਲਾ, ਉੱਥੇ ਕੋਈ ਪੰਜ ਛੇ ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਹੈ, 17 ਸਾਲ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ, ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ।
ਕੋਈ ਲੜਾਈ ਝਗੜਾ ਸੀ ਜਾਂ ਕੋਈ ਪੁਰਾਣੀ ਰੰਜਿਸ਼?
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਜੀ, ਕਿਉਂਕਿ ਆਪਾਂ ਫਿਲਹਾਲ ਤੇ ਇਹਨਾਂ ਦੀ ਜਿਹੜੀ ਨਾਨੀ ਜੀ ਆ ਜਿਹਦੇ ਆਕਾਸ਼ਦੀਪ ਦੀ, ਉਹਨੂੰ ਪੁੱਛਿਆ ਵਾ, ਉਹਨੂੰ ਕੋਈ ਜ਼ਿਆਦਾ ਹਾਲੇ ਇੰਨਾ ਪਤਾ ਨਹੀਂ ਆ। ਬਾਕੀ ਹਸਪੀਟਲ ਜਾ ਰਹੇ ਆ, ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ, ਉਹਦੇ ਮੁਤਾਬਕ ਵੀ।
ਸਰ, ਆਕਾਸ਼ ਦੇ ਪਿਤਾ ਜੀ ਤੇ ਵੀ ਪਹਿਲਾਂ ਗੋਲੀ ਚੱਲੀ ਸੀ।
ਡੀਐਸਪੀ ਸਾਹਿਬ, ਇਦਾਂ ਵੀ ਹੋ ਸਕਦਾ ਜੀ ਜਿੱਦਾਂ।
ਇਹ ਪਤਾ ਲੱਗਾ ਜੀ ਆਕਾਸ਼ ਦੇ ਵੀ 1.5 ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਸੀ। ਉਹ ਵੀ ਜੰਡਿਆਲੇ ਪਰਚਾ ਦਰਜ ਆ। ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਸੀ।
ਗੈਂਗਵਾਰ ਕਹਿ ਸਕਦੇ ਜੀ?
ਇਹਦੇ ਬਾਰੇ ਹਾਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ। ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ, ਉਹਦੇ ਤੇ ਵੀ ਆਪਾਂ ਵਰਕ ਕਰਾਂਗੇ।
ਸਰ, ਖੋਲ ਕਿੰਨੇ ਕੁ ਮਿਲੇ ਜੀ?
ਕੀ
ਖੋਲ ਸਾਨੂੰ 7 ਦੇ ਕਰੀਬ ਕਰੀਬ ਮਿਲੇ।
ਕਿੰਨੀ ਕੁ ਫਾਇਰਿੰਗ ਹੋਈ?
ਸਰ, ਕੀ ਲੱਗਦਾ ਜੀ ਤੁਹਾਨੂੰ
ਕਿੰਨੀ ਕੁ ਫਾਇਰਿੰਗ ਹੋਈ ਵੈਸੇ ਤੁਹਾਡੇ ਹਿਸਾਬ ਨਾਲ?
ਨਹੀਂ, ਫਾਇਰਿੰਗ ਜਿੰਨੇ ਖੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕੁ ਲੱਗਦੀ ਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਆ ਫਿਲਹਾਲ ਤੇ ਇਹੋ ਹੀ ਆ, ਕੋਈ ਨਾ ਕੋਈ ਐਨੀਮਿਟੀ ਹੈ ਜੀ, ਜਾਂ ਕੋਈ ਨਾ ਕੋਈ ਹੋਰ ਕਾਰਨ ਆ, ਜਾਂ ਰੰਜਿਸ਼ਬਾਜੀ ਆ, ਜਾਂ ਕੋਈ ਹੋਰ ਕਾਰਨ ਹੈ। ਸਾਰੇ ਐਂਗਲ ਦੇਖਾਂਗੇ।
ਸਰ, ਕੱਲ ਰਾਤ ਕਹਿੰਦੇ ਸ਼ੇਖੂਪੁਰਾ ਮਹੱਲੇ 'ਚ ਵੀ ਗੋਲੀ ਚੱਲੀ ਹੈ।
ਸ਼ੇਖੂਪੁਰਾ ਮੁਹੱਲੇ 'ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨੀਮਿਟੀ ਚੱਲ ਰਹੀ ਆ, ਆ ਰਹੀ ਆ, ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ 'ਚ ਹੋਈ ਸੀ ਲੜਾਈ ਝਗੜਾ, ਉਹਦੇ 'ਚ ਵੀ ਆਪਾਂ ਪਰਚਾ।